ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ। ਬਹੁਤ ਬਹੁਤ ਸ਼ੁਕਰੀਆ, ਮਿਹਰਬਾਨੀ। Kamaljit Kitchen and vlog ਦੇ ਵਿੱਚ ਬਣੇ ਰਹੋ ਤੁਸੀਂ ਮੇਰੇ ਨਾਲ। ਮੈਂ ਤੁਹਾਨੂੰ ਅੱਜ ਵੀਡੀਓ ਵਾਚ ਕਰਾਈ। ਆਪਾਂ ਚੱਲੇ ਹਾਂ ਜੀ, ਜੀਰਕਪੁਰ ਆਏ ਸੀ, ਜੀਰਕਪੁਰ ਤੋਂ ਆਪਾਂ ਚੱਲੇ ਗੁਰਦੁਆਰਾ ਨਾਢਾ ਸਾਹਿਬ। ਆਪਾਂ ਪਹਿਲੀ ਵਾਰੀ ਦਰਸ਼ਨ ਕਰਨ ਚੱਲੇ ਹਾਂ। ਮੈਂ ਕਿ ਪਹਿਲਾਂ ਕਦੇ ਨਹੀਂ ਆਈ। ਕਿਹਾ ਬਹੁਤ ਵਾਰ ਸੀ ਉਹਨਾਂ ਨੇ ਮੈਨੂੰ ਕਿ ਆਪਾਂ ਨਾਢਾ ਸਾਹਿਬ ਚੱਲੀਏ, ਗੁਰਦੁਆਰਾ ਸਾਹਿਬ। ਤੋ ਦੇਖਿਆ, ਮੈਂ ਕਿ ਸੋਚਦੀ ਸੀ ਪਤਾ ਨਹੀਂ ਕਿੰਨੀ ਕੁ ਦੂਰ ਹੋਏਗਾ, ਪਰ ਨੇੜੇ ਪੈਂਦਾ ਵਾ ਇੱਕ ਸਾਈਡ ਨੂੰ। ਅਤੇ ਤੁਸੀਂ ਵੀ ਕਦੇ ਵੀ ਆਉਂਦੇ ਜਾਂਦੇ ਹੋ ਚੰਡੀਗੜ੍ਹ ਸਾਈਡ 'ਤੇ, ਜ਼ਰੂਰ ਦਰਸ਼ਨ ਕਰਿਆ ਕਰੋ ਗੁਰਦੁਆਰਾ ਨਾਢਾ ਸਾਹਿਬ ਦੇ। ਇਹ ਰਸਤੇ ਦੇ ਵਿੱਚ ਪਹਾੜ ਨੇ, ਜਿਹੜੇ ਪਹਾੜ ਕੱਟ ਕੇ ਰੋਡ ਬਣਾਏ ਜਾ ਰਹੇ ਨੇ। ਹੁਣ ਤਾਂ ਕੱਚੇ ਪਹਾੜ ਨੇ, ਕੱਚੇ ਜਲਦੀ ਟੁੱਟਦੇ ਹੁੰਦੇ ਨੇ ਅਤੇ ਪੱਕਿਆਂ ਨੂੰ ਤੋੜਨਾ ਬੜਾ ਮੁਸ਼ਕਲ ਹੁੰਦਾ ਵਾ, ਅਤੇ ਇਸ ਲਈ ਇਹ ਕੱਚੇ ਪਹਾੜ ਨੇ। ਇਸ ਸਾਈਡ ਦੇ ਉੱਪਰ ਦੇਖੋ ਤੁਸੀਂ। ਪਰ ਇੱਕ ਚੀਜ਼ ਮੈਨੂੰ ਬਹੁਤ ਚੰਗੀ ਲੱਗੀ, ਹਰਿਆਲੀ ਬਹੁਤ ਚੰਡੀਗੜ੍ਹ ਦੇ ਵਿੱਚ। ਆਮ ਆਪਾਂ ਦੇਖੋ ਕਿਤੇ ਵੀ ਪੰਜਾਬ ਦੇ ਵਿੱਚ ਨਾ ਹਰਿਆਲੀ ਹੈ ਨਹੀਂ ਗੀ, ਜੋ ਕਿ ਹਰਿਆਲੀ ਬਹੁਤ ਸੀ ਇੱਥੇ, ਮੈਨੂੰ ਬੜਾ ਚੰਗਾ ਲੱਗਿਆ। ਆਪਾਂ ਆ ਗਏ ਗੁਰਦੁਆਰਾ ਨਾਢਾ ਸਾਹਿਬ, ਅਤੇ ਨਾਢਾ ਸਾਹਿਬ ਗੁਰਦੁਆਰਾ ਸਾਹਿਬ ਦੇ ਵਿੱਚ ਬੱਦਲਵਾਈ ਬੜੀ ਹੋ ਚੁੱਕੀ ਆ। ਤੇ ਦੇਖੋ ਅੱਗੇ ਬਾਰਿਸ਼ ਹੋਏਗੀ। ਇਹ ਹੈ ਮੇਰੀ ਭਾਣਜ ਨੂੰ ਤਾਂ ਮੱਥੇ ਤੇ ਅੜੀ ਦੇਖੋ ਕਿੱਦਾਂ ਪਾਈ ਨੇ, ਵੈਸੇ ਬਹੁਤ ਅੱਛੇ ਸੁਭਾਅ ਦੀ ਹੈ, ਬੜੀ ਚੰਗੀ ਹੈ। ਤੋ ਬਾਰਿਸ਼ ਸ਼ੁਰੂ ਹੋ ਗਈ ਆ ਅਤੇ ਆਪਾਂ ਤੁਹਾਨੂੰ ਦਿਖਾਉਂਦੇ ਇੱਥੇ ਲੱਗੇ ਹੋਏ ਫਲਾਵਰ, ਬਹੁਤ ਹੀ ਕਈ ਤਰ੍ਹਾਂ ਦੇ ਲੱਗੇ ਹੋਏ ਨੇ। ਮੈਨੂੰ ਤਾਂ ਬਹੁਤ ਅੱਛੇ ਲੱਗੇ। ਮੈਂ ਤਾਂ ਹੋਰ ਸਭ ਚੀਜ਼ਾਂ ਛੱਡ ਕੇ ਮੈਂ ਇਹਨਾਂ ਨੂੰ ਜ਼ਰੂਰ ਕੈਮਰੇ 'ਚ ਕੈਦ ਕੀਤਾ ਕਿ ਮੈਨੂੰ ਇਹ ਅੱਛੇ ਲੱਗ ਰਹੇ ਆ। ਇਹ ਦੋ ਕਲਰ ਦੇ ਨੇ, ਤੁਹਾਨੂੰ ਹੋਰ ਗਮਲਿਆਂ 'ਚ ਵੀ ਦਿਖਾਉਂਦੀ ਹਾਂ ਮੈਂ ਕਿ ਉੱਧਰ ਕਈ ਕਲਰ ਦੇ ਲੱਗੇ ਹੋਏ ਨੇ। ਇਹ ਕੁਛ ਕਲਰ ਹੈ ਦੋ ਦੇ ਲੱਗੇ ਅਤੇ ਇਹ ਦੇਖੋ ਇੱਥੇ ਚਾਰ ਚਾਰ ਕਲਰ ਦੇ ਵੀ ਲੱਗੇ ਹੋਏ ਨੇ, ਤੋ ਜੋ ਕਿ ਅੱਛੇ ਲੱਗਦੇ ਨੇ। ਮੈਂ ਦੇਖੋ ਕਿੰਨੇ ਸੋਹਣੇ ਲੱਗ ਰਹੇ ਨੇ। ਤੋ ਇੱਧਰ ਵੀ ਦੇਖੋ ਇਹ ਫਲਾਵਰ ਨੇ ਅਤੇ ਬਾਰਿਸ਼ ਜ਼ੋਰ ਦੀ ਪੈ ਰਹੀ ਹੈਗੀ। ਸਾਰੇ ਭੱਜ ਭੱਜ ਕੇ ਅੰਦਰ ਨੂੰ ਜਾ ਰਹੇ। ਜੋੜਾ ਘਰ ਸਾਹਮਣੇ ਹੈ, ਜੋੜਾ ਘਰ ਦੇ ਵਿੱਚ ਸਾਰੇ ਬੈਠ ਜਾਣਗੇ ਕਿਉਂਕਿ ਬਾਰਿਸ਼ ਤੇਜ਼ ਆ, ਬਹੁਤ ਤੇਜ਼ ਬਾਰਿਸ਼ ਹੈ। ਤਾਂ ਮੈਂ ਤਾਂ ਬਾਹਰ ਹੀ ਲੱਗੀ ਹੋਈ ਹਾਂ ਕਿ ਵੀਡੀਓ ਬਾਹਰ ਜਾ ਕੇ ਬਣਾ ਲਵਾਂ। ਮੈਂ ਮੈਨੂੰ ਇੱਕ ਮੌਕਾ ਮਿਲਿਆ ਗੁਰੂ ਘਰ ਦੇ ਦਰਸ਼ਨ ਕਰਨ ਦਾ ਔਰ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨ ਦਾ, ਕਿ ਕਈ ਵਾਰ ਨਹੀਂ ਆਇਆ ਜਾਂਦਾ ਆਪਾਂ ਤੋਂ, ਜ਼ਰੂਰੀ ਨਹੀਂ ਕਿ ਆਉਂਦੇ ਹੁੰਦੇ। ਮੈਂ ਵੀ ਇੱਥੋਂ ਪਹਿਲੀ ਫਸਟ ਵਾਰੀ ਆਪਣੀ ਲਾਈਫ ਦੇ ਵਿੱਚ ਆਈ ਹੈਗੀ, ਅਤੇ ਇਸ ਲਈ ਫਿਰ ਇਹ ਆਪਾਂ ਦਰਸ਼ਨ ਦਿਦਾਰੇ ਕੈਦ ਕਰਨ ਲਈ ਕਰ ਲਿਆ। ਦੇਖੋ ਬਾਰਿਸ਼ ਬਹੁਤ ਜ਼ੋਰਾਂ ਦੀ ਹੈ, ਤਾਂ ਬੋਲ ਰਹੇ ਬਹੁਤ ਇੱਥੇ ਬਾਰਿਸ਼ ਇੱਦਾਂ ਹੀ ਪੈ ਜਾਂਦੀ ਹੈ ਕਿਉਂਕਿ ਪਹਾੜੀਆਂ ਬਿਲਕੁਲ ਨੇੜੇ ਪੈਂਦੀਆਂ ਨੇ, ਹੈ ਨਾ, ਅਤੇ ਉੱਥੇ ਨੂੰ ਜਾ ਕੇ ਇਹ ਨਾਲ ਬਾਰਿਸ਼ ਜ਼ਿਆਦਾ ਪੈਂਦੀ ਹੈਗੀ। ਕਾਫੀ ਗੱਡੀਆਂ ਖੜ੍ਹੀਆਂ ਨੇ ਅਤੇ ਆਪਾਂ ਵੀ ਉੱਪਰ ਨੂੰ ਜਾਂਦੇ ਹਾਂ ਹੁਣ। ਅਤੇ ਉੱਪਰ ਕੁਛ ਤਾਂ ਅੰਦਰ ਖੜ੍ਹ ਗਈ ਪਬਲਿਕ ਕਿਉਂਕਿ ਬਾਰਿਸ਼ ਤੇਜ਼ ਕਰਕੇ। ਇਹ ਨਾਢਾ ਸਾਹਿਬ ਗੁਰਦੁਆਰਾ ਦਾ ਗੇਟ ਆ, ਜਿੱਥੇ ਆਪਾਂ ਗੁਰਦੁਆਰਾ ਸਾਹਿਬ ਨੂੰ ਐਂਟਰ ਹੋਣਾ ਵਾ। ਅਤੇ ਜਾਂਦੇ ਨੇ ਦੇਖੋ ਬਜ਼ੁਰਗ ਪੌੜੀਆਂ ਚੜ੍ਹਦੇ ਆ ਤਾਂ ਜ਼ਰੂਰ ਉੱਪਰ ਕੋਈ ਖੜ੍ਹਾ ਤਾਂ ਉਹਨਾਂ ਨੇ ਫੜ ਕੇ ਜ਼ਰੂਰ ਬਜ਼ੁਰਗਾਂ ਨੂੰ ਉੱਪਰ ਲੈ ਕੇ ਜਾਣਾ। ਇਹ ਨਹੀਂ ਕਿ ਵੀ ਛੱਡ ਹੀ ਜਾਣਗੇ, ਨਹੀਂ ਛੱਡਦੇ ਨਹੀਂ, ਬਿਲਕੁਲ ਨਹੀਂ ਛੱਡਦੇ ਅਤੇ ਉੱਪਰ ਲੈ ਕੇ ਜਾਂਦੇ। ਇਹ ਸੇਵਾਦਾਰਾਂ ਦੀ ਸੇਵਾ ਕਰਦਿਆਂ ਦੀ ਹੈਗੀ ਆ, ਤਦ ਹੀ ਪਰਮਾਤਮਾ ਉਹਨਾਂ ਨੂੰ ਸਮੱਤ ਬਖਸ਼ਦਾ ਵਾ। ਅਤੇ ਪਰ ਅੰਦਰ ਜਾ ਕੇ ਦੇਖਿਆ, ਮੈਂ ਪਤਾ ਕੀਤਾ ਤਾਂ ਉਹ ਆਪਾਂ ਨੂੰ ਅੰਦਰ ਨਹੀਂ ਕਰਨ ਦੇਣਗੇ, ਵੀਡੀਓ ਸ਼ੂਟ ਨਹੀਂ ਕਰਨ ਦੇਣਗੇ। ਤਾਂ ਫਿਰ ਮੈਂ ਤੁਹਾਨੂੰ ਦਿਖਾਉਂਦੀ ਕਿ ਆਪਾਂ ਵੀਡੀਓ ਸ਼ੂਟ ਕਿੱਦਾਂ ਕੀਤੀ ਸੀ ਉੱਥੇ ਅਤੇ ਹੋਰ ਆਪਾਂ ਕਿੱਥੇ ਕਿੱਥੇ ਦਰਸ਼ਨ ਦਿਦਾਰੇ ਕਰ ਰਹੇ ਹੈਗੇ। ਤਾਂ ਅੱਛਾ ਲੱਗਿਆ। ਬਾਰਿਸ਼ ਨਾ ਹੋਵੇ ਤਾਂ ਫਿਰ ਕੁਛ ਟਾਈਮ ਖੁੱਲ੍ਹਾ ਹੋਵੇ ਤਾਂ ਬੰਦਾ ਆਰਾਮ ਦੇ ਨਾਲ ਕਰਦਾ। ਇੱਧਰ ਮਿਲਦਾ ਜੀ ਕੜਾਹ ਪ੍ਰਸ਼ਾਦ।
ਜਿਨ੍ਹਾਂ ਨੇ ਦੇਗ ਕਰਵਾਉਣੀ ਹੈ ਕੜਾਹ ਪ੍ਰਸ਼ਾਦ ਦੀ, ਅਤੇ ਆਪਾਂ ਵੀ ਉੱਥੇ ਗਏ ਸੀ ਕਿ ਦੇਗ ਕਰਵਾਈਏ, ਕਰਮਾਂ ਦੇ ਨਾਲ ਆਏ ਆਂਗੇ, ਅਤੇ ਨਹੀਂ ਤਾਂ ਆਪਾਂ ਤੋਂ ਆ ਨਹੀਂ ਹੁੰਦਾ ਗਾ, ਇੰਨੀ ਦੂਰ ਆਉਣਾ ਬੜਾ ਮੁਸ਼ਕਿਲ ਹੋ ਜਾਂਦਾ ਵਾ। ਅਤੇ ਮੈਂ ਫਿਰ ਇੱਥੇ ਖੁੱਲ੍ਹੇ ਦਰਸ਼ਨ ਕਰਕੇ ਆਪਾਂ ਤਾਂ ਗਏ ਹਾਂ। ਟਾਈਮ ਖੁੱਲ੍ਹਾ ਹੋਵੇ ਤਾਂ ਹੋਰ ਖੁੱਲ੍ਹੇ ਦਰਸ਼ਨ ਹੁੰਦੇ, ਮੀਂਹ ਨਾ ਹੋਵੇ ਤਾਂ ਮੇਨ ਚੀਜ਼। ਆਪਾਂ ਪ੍ਰਸ਼ਾਦ ਲੈ ਲਿਆ ਅਤੇ ਆਪਾਂ ਚੱਲੇ ਅੰਦਰ ਦਰਬਾਰ ਸਾਹਿਬ ਨੂੰ ਪ੍ਰਸ਼ਾਦ ਦੇਣ ਲਈ। ਅਤੇ ਮੈਂ ਦੇਖੋ ਜੀ, ਇੱਥੇ ਮੇਰੀ ਭੈਣ ਦੀ ਸੱਸ ਖੜ੍ਹੀ, ਉਹ ਪੁੱਛ ਰਹੀ ਉਹ ਕਿੱਥੇ ਨੇ, ਤਾਂ ਮੈਂ ਦੱਸਿਆ ਸੀ ਕਿ ਉਹ ਬਾਰਿਸ਼ ਆ, ਬੱਚੇ ਨੂੰ ਲੈ ਕੇ ਅੰਦਰ ਖੜ੍ਹ ਗਏ ਜੋੜਾ ਘਰ 'ਚ, ਅਤੇ ਉਹ ਵੀ ਮਗਰ ਆ ਜਾਣਗੇ ਆਪੇ। ਅਸੀਂ ਤੁਹਾਨੂੰ ਅੰਦਰ ਨੂੰ ਦਰਬਾਰ ਸਾਹਿਬ ਨੂੰ ਜਾ ਕੇ ਆ ਗਏ ਸੀਗੇ। ਅਤੇ ਮੈਂ ਅੰਦਰੋਂ ਬਾਹਰੋਂ ਨਹੀਂ ਸ਼ੂਟ ਕਰਨ ਦਿੱਤਾ ਉਹਨਾਂ ਨੇ, ਮੇਰਾ ਕੈਮਰਾ ਬਾਹਰ ਹੀ ਦੱਸ ਦਿੱਤਾ ਸੀ ਕਿ ਨਹੀਂ ਵੀਡੀਓ ਨਹੀਂ ਬਣਾਉਣ ਦੇਣਗੇ, ਅਤੇ ਆਪਾਂ ਵੀ ਫਿਰ ਉਹਨਾਂ ਦੀ ਮਰਜ਼ਾਦਾ ਦੀ ਉਲੰਘਣਾ ਨਹੀਂ ਕੀਤੀ, ਪਰ ਆਪਾਂ ਬਾਹਰ ਖੜ੍ਹ ਕੇ ਵੀਡੀਓ ਜ਼ਰੂਰ ਕ ਸ਼ੂਟ ਕੀਤੀ ਹੈ ਕਿ ਤੁਹਾਨੂੰ ਦਰਸ਼ਨ ਦੀਦਾਰੇ ਹੋ ਜਾਣ। ਕਾਫੀ ਖੁੱਲ੍ਹਾ ਹਾਲ ਅੰਦਰ ਬਣਿਆ ਹੋਇਆ, ਕੋਈ ਇਹ ਨਹੀਂ ਕਿ ਛੋਟਾ ਜਿਹਾ ਹਾਲ ਬਣਿਆ, ਨਹੀਂ, ਕਾਫੀ ਖੁੱਲ੍ਹਾ ਹਾਲ ਬਣਿਆ ਹੋਇਆ ਹੈਗਾ। ਅਤੇ ਇਹ ਸੀ ਸ਼ਾਮ ਦਾ ਸਾਢੇ ਪੰਜ ਦਾ ਟਾਈਮ। ਅਤੇ ਸੇਵਾ ਕਰਦੇ ਨੇ, ਪਰ ਇੱਕ ਮੈਨੂੰ ਅੱਛਾ ਨਹੀਂ ਲੱਗਿਆ ਜੇ ਨਿੱਕੇ ਨਿੱਕੇ ਰੁਮਾਲ ਬੰਨ੍ਹ ਕੇ ਕੁੜੀਆਂ ਆ ਜਾਂਦੀਆਂ ਨੇ, ਪਰ ਮਨ੍ਹਾ ਨਹੀਂ ਕਰਦੇ, ਪਤਾ ਨਹੀਂ ਕਿਉਂ ਨਹੀਂ ਕਹਿੰਦੇ ਅੱਗੋਂ ਭਾਈ ਚੁੰਨੀਆਂ ਲੈ ਕੇ ਆਵੋ। ਜੋ ਛੋਟੇ ਛੋਟੇ ਰੁਮਾਲ ਬੰਨ੍ਹ ਕੇ ਗੁਰਦੁਆਰਾ ਸਾਹਿਬ ਦੇ ਵਿੱਚ ਲੋਕ ਜਾਂਦੇ ਆ, ਉਹਨਾਂ ਨੂੰ ਮਨ੍ਹਾ ਕਰਨਾ ਚਾਹੀਦਾ ਵਾ। ਮੂਹਰੇ ਜੋ ਖੜ੍ਹੇ ਨੇ ਉਹ ਜ਼ਰੂਰ ਕਹਿਣ ਕਿ ਚਾਹੇ ਬੰਦਿਆਂ ਨੇ ਲਏ ਹੋਏ ਅਤੇ ਚਾਹੇ ਜਨਾਨੀਆਂ ਦੇ, ਇੰਨਾ ਕੁ ਕੱਪੜਾ ਸਿਰ 'ਤੇ ਨਾ ਲੈ ਕੇ ਆਉਣ, ਖੁੱਲ੍ਹਾ ਕੱਪੜਾ ਉਹ ਲੈ ਕੇ ਆਉਣ। ਖੁੱਲ੍ਹੇ ਕੱਪੜੇ ਲੈਣ ਦੇ ਨਾਲ ਹੁੰਦਾ ਸਾਰਾ ਸਿਰ ਢੱਕ ਹੁੰਦਾ, ਲੇਡੀਜ਼ ਦੀ ਬੁੱਕਲ ਵੱਜ ਜਾਂਦੀ ਹੈ ਚੁੰਨੀ ਦੀ। ਇੱਧਰ ਮੌਂਕੀ ਬਹੁਤ ਨੇ, ਇਸ ਤਰ੍ਹਾਂ ਦੇ ਮੌਂਕੀ ਹੁੰਦੇ ਜੀ। ਆਪਾਂ ਜਦੋਂ ਹਜ਼ੂਰ ਸਾਹਿਬ ਜਾਂਦੇ ਹਾਂ ਤਾਂ ਉੱਥੇ ਬਾਬਾ ਹੈਗਾ ਆਪਣਾ ਗੁਰਦੁਆਰਾ ਸਾਹਿਬ ਨਾਨਕਸਰ ਸਾਹਿਬ, ਉੱਥੇ ਬਹੁਤ ਨੇ। ਮਾਤਾ ਸਾਹਿਬ ਦੇਵਾ ਦੇ ਵੀ ਬਹੁਤ ਜ਼ਿਆਦਾ ਨੇ। ਅਤੇ ਮੈਂ ਕੈਮਰਾ ਥੋੜ੍ਹਾ ਜ਼ਿਆਦਾ ਹੀ ਘੁੰਮ ਰਿਹਾ। ਤਾਂ ਇੱਧਰ ਕੜਾਹ ਪ੍ਰਸ਼ਾਦ ਦੀ ਦੇਗ ਤੁਹਾਨੂੰ ਪਹਿਲਾਂ ਹੀ ਦਿਖਾ ਚੁੱਕੇ ਹਾਂ। ਇਹ ਬਾਹਰਲੀ ਸਾਈਡ ਵਾ, ਅਤੇ ਆਪਾਂ ਤਾਂ ਲੰਗਰ ਦੇ ਹਾਲ ਦੇ ਵਿੱਚ ਵੀ ਗਏ ਸੀਗੇ। ਮੈਂ ਤੁਹਾਨੂੰ ਲੰਗਰ ਹਾਲ ਦੇ ਵੀ ਦਰਸ਼ਨ ਕਰਾਵਾਂਗੀ। ਤਾਂ ਇਹ ਕਾਰ ਸੇਵਾ ਵਾਲੇ ਬਾਬਾ ਜੀ, ਇੱਕ ਗੁਰਦੁਆਰਾ ਪਾਤਸ਼ਾਹੀ ਦਸਵੀਂ ਦੇ ਕਾਰ ਸੇਵਾ ਵਾਲੇ ਬਾਬਾ ਜੀ ਨੇ ਇਹ। ਅਤੇ ਉਹ ਬੈਠੇ ਨੇ, ਤੁਹਾਨੂੰ ਪਤਾ ਕਿ ਆਪਣੀ ਕਾਰ ਸੇਵਾ ਬਿਨਾਂ ਤਾਂ ਕਿਤੇ ਵੀ ਕੁਛ ਬਣਦਾ ਨਹੀਂ ਗਾ, ਹੈ ਨਾ। ਇੱਥੇ ਮੈਂ ਅਤੇ ਮੇਰੀ ਭੈਣ ਦੀ ਸੱਸ ਬੈਠੀ ਹਾਂ ਆਰਾਮ ਨਾਲ, ਤਾਂ ਅਸੀਂ ਥੱਕ ਗਈਆਂ ਸੀ ਦੋਨੇ ਜਾਣੀਆਂ, ਬੈਠ ਗਈਆਂ। ਤਾਂ ਇੱਧਰ ਹੈ ਫਿਰ ਚਾਹ ਵੀ ਆਪਾਂ ਛਕੀ ਇੱਥੇ ਗੁਰਦੁਆਰਾ ਸਾਹਿਬ ਦੇ ਵਿੱਚ ਚਾਹ ਛਕੀ। ਅਤੇ ਦੇਖੋ ਕਿੰਨੇ ਸੋਹਣੇ ਬਣੇ ਹੋਏ ਨੇ ਪਹਾੜ, ਤਾਂ ਦਿਲ ਕਰਦਾ ਸੀ ਕਿ ਪਹਾੜਾਂ ਦੇ ਉੱਪਰ ਚੜ੍ਹ ਜਾਈਏ, ਹੈ ਨਾ। ਉੱਪਰ ਚੜ੍ਹਨ ਦੇ ਨਾਲ ਦੇਖੋ ਕਿੰਨਾ ਵਧੀਆ ਲੱਗਦਾ ਵਾ, ਫਿਰ ਸੀਨ ਉੱਪਰਲੇ ਬਹੁਤ ਸੋਹਣੇ ਆਉਂਦੇ ਨੇ। ਤਾਂ ਆਪਾਂ ਫਿਰ ਇਹ ਆ ਗਏ ਜੀ ਨਾਢਾ ਸਾਹਿਬ ਗੁਰਦੁਆਰਾ ਸਾਹਿਬ ਦੇ ਬਾਹਰ ਐਂਟਰੀ ਕਰ ਰਹੇ ਹੈਗੇ ਹੁਣ। ਪਹਿਲਾਂ ਆਪਾਂ ਬਾਹਰ ਅੰਦਰ ਗੁਰਦੁਆਰਾ ਸਾਹਿਬ ਦੇ ਵਿੱਚ ਗਏ ਸੀਗੇ। ਤਾਂ ਇਹ ਦੇਖੋ ਕਾਰਾਂ ਕਿੰਨੀਆਂ ਖੜ੍ਹੀਆਂ, ਸਾਈਡਾਂ ਦੇ ਉੱਪਰ ਵੀ ਬਹੁਤ ਕਾਰਾਂ ਖੜ੍ਹੀਆਂ, ਕਾਫੀ ਲੋਕ ਆਉਂਦੇ ਨੇ, ਕਿਉਂਕਿ ਸ਼ਰਧਾ ਹੋਣੀ ਚਾਹੀਦੀ ਆਪਣੀ ਸ਼ਰਧਾ ਭਾਵਨਾ ਤਾਂ ਸਾਰਾ ਕੁਛ ਹੈ, ਨਹੀਂ ਤਾਂ ਕੁਛ ਵੀ ਨਹੀਂ ਗਾ। ਅਤੇ ਮੈਂ ਹੁਣ ਦੇਖ ਰਹੀ ਸੀਗੀ ਕਿ ਇੱਥੇ ਕਿੰਨੀ ਕੁ ਪਬਲਿਕ ਆਉਂਦੀ ਹੈ ਨਾ। ਅਤੇ ਇੱਥੇ ਮੈਂ ਦੱਸ ਰਹੀ ਸੀ ਇਹ ਲੰਗਰ ਹਾਲ ਆ। ਤਾਂ ਮੈਨੂੰ ਬਹੁਤ ਹੁੰਦਾ ਕਿ ਗੁਰੂ ਘਰ ਆਇਆ ਤਾਂ ਲੰਗਰ ਪ੍ਰਸ਼ਾਦਾ ਛਕੀ, ਮੈਨੂੰ ਪਤਾ ਨਹੀਂ ਲੱਗਿਆ ਕਿ ਲੰਗਰ ਹਾਲ। ਦੂਸਰੀ ਸਾਈਡ ਗਏ ਤਾਂ ਉੱਥੇ ਚਾਹ ਦਾ ਸੀਗਾ ਲੰਗਰ। ਆਪਾਂ ਨੇ ਚਾਹ ਛਕੀ, ਚਾਹ ਨਾਲ ਰਸਾਂ ਦਿੱਤੀਆਂ, ਬਿਸਕੁਟ ਦਿੱਤੇ, ਆਪਾਂ ਨੇ ਉਹ ਛਕ ਲਈ, ਕਿਉਂਕਿ ਗੁਰੂ ਘਰ ਆਏ ਹਾਂ ਤਾਂ ਜ਼ਰੂਰ ਛਕਣਾ ਚਾਹੀਦਾ ਵਾ, ਕਰਮਾਂ ਭਾਗਾਂ ਦੇ ਨਾਲ ਆਇਆ ਜਾਇਆ ਜਾਂਦਾ ਵਾ, ਇਸ ਲਈ ਫਿਰ ਆਪਾਂ ਇੱਥੇ ਆ ਗਏ ਸੀਗੇ। ਅਤੇ ਹੁਣ ਆਪਾਂ ਆ ਗਏ ਹਾਂ ਜੀ ਬਾਹਰ, ਐਂਟਰੀ ਕੀਤੀ ਆ ਬਾਹਰ। ਜ਼ਿਆਦਾ ਟਾਈਮ ਨਹੀਂ ਆਪਾਂ ਰੁਕੇ, ਬਾਰਿਸ਼ ਬਹੁਤ ਜ਼ੋਰ ਦੀ ਆ। ਤਾਂ ਦੇਖੋ ਕਾਲਾ ਬੱਦਲ ਹੋਇਆ ਪਿਆ ਵਾ, ਇਹ ਲੱਗ ਰਿਹਾ ਸੀਗਾ ਪਤਾ ਨਹੀਂ ਕਿੰਨੀ ਕੁ ਦੇਰ ਪਏਗਾ। ਤਾਂ ਬੋਲਦੇ ਥੋੜ੍ਹਾ ਦੇਰ ਪੈਂਦਾ ਫਿਰ ਹਟ ਜਾਂਦਾ, ਥੋੜ੍ਹਾ ਦੇਰ ਪੈਂਦਾ ਮੀਂਹ ਫਿਰ ਹਟ ਜਾਂਦਾ ਵਾ। ਇਸ ਲਈ ਆਪਾਂ ਆ ਗਏ ਹੁਣ ਇੱਧਰ ਬਾਹਰ, ਉੱਥੇ ਲਿਖਿਆ ਹੋਇਆ ਗੁਰੂ ਗੋਬਿੰਦ ਸਿੰਘ ਨਿਵਾਸ, ਯਾਤਰੀ ਨਿਵਾਸ ਆਉਣੇ ਆ। ਤਾਂ ਤੁਸੀਂ ਵੀ ਆਇਓ, ਦਰਸ਼ਨ ਕਰਿਓ। ਪਰ ਮੇਰੇ ਚੈਨਲ ਨੂੰ ਲਾਈਕ, ਕਮੈਂਟ, ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਕਮੈਂਟ ਜ਼ਰੂਰ ਕਰਿਓ, ਦੱਸਿਆ ਕਰੋ ਤੁਹਾਨੂੰ ਕਿੱਦਾਂ ਦੀ ਲੱਗ ਰਹੀ ਹੈ ਵੀਡੀਓ, ਅਤੇ ਨਹੀਂ ਅੱਛੀ ਲੱਗੀ ਤਾਂ ਇਹ ਵੀ ਦੱਸ ਦਿਆ ਕਰੋ ਕਿ ਇਸ ਚੀਜ਼ 'ਤੇ ਗਲਤੀ ਹੁੰਦੀ, ਆਪਾਂ ਅੱਗੇ ਤੋਂ ਸੁਧਾਰ ਕਰਦੇ ਹਾਂ ਹਰ ਇੱਕ ਚੀਜ਼ ਦਾ। ਜੋੜਾ ਘਰ ਦੇ ਵਿੱਚ ਆ ਕੇ ਆਪਾਂ ਜੁੱਤੀਆਂ ਲੈਣੀ, ਇੱਧਰ ਪਾਣੀ ਪਿਲਾਉਂਦੇ ਨੇ, ਜਿਨ੍ਹਾਂ ਨੂੰ ਪਾਣੀ ਦੀ ਪਿਆਸ ਲੱਗਦੀ ਆ ਉਹ ਇੱਥੋਂ ਪਾਣੀ ਪੀ ਲੈਂਦੇ ਨੇ। ਕੈਮਰਾ ਮੇਰਾ ਜ਼ਿਆਦਾ ਘੁੰਮਦਾ। ਗੁਰੂ ਗੋਬਿੰਦ ਸਿੰਘ ਯਾਤਰੀ ਨਿਵਾਸੀ ਹੈ ਜੀ ਇਹ ਨਿਵਾਸ, ਇੱਥੇ ਜੱਤ ਰਹਿੰਦੇ ਹੋਣੇ ਨੇ, ਦੂਰੋਂ ਆਏ ਸੰਗਤਾਂ ਲਈ ਵੀ ਕੀਤਾ ਜਾਂਦਾ। ਪਰ ਮੈਥੋਂ ਕੈਮਰਾ ਜ਼ਿਆਦਾ ਹੀ ਘੁੰਮ ਰਿਹਾ ਹੈ। ਦੇਖੋ ਇਹ ਮੇਰਾ ਭਾਂਜਾ ਆਪਣੀ ਦਾਦੀ ਨੂੰ ਫੜ ਕੇ ਲਿਆ ਰਿਹਾ ਹੈ। ਬਹੁਤ ਰਿਸਪੈਕਟ ਕਰਦੇ ਆ, ਕਿਉਂਕਿ ਵੱਡਿਆਂ ਦਾ ਆਸ਼ੀਰਵਾਦ ਹੀ ਸਾਰਿਆਂ ਨੂੰ ਚੰਗਾ ਲੱਗਦਾ। ਆਪਾਂ ਉੱਥੋਂ ਤੁਰ ਪਏ ਹਾਂ ਜੀ ਅਤੇ ਆਪਾਂ ਜਾਵਾਂਗੇ ਇੱਕ ਹੋਰ ਗੁਰਦੁਆਰਾ ਸਾਹਿਬ, ਤੁਹਾਨੂੰ ਉੱਥੇ ਵੀ ਦਰਸ਼ਨ ਦਿਦਾਰੇ ਕਰਵਾਵਾਂਗੇ। ਕਿਹੜੇ ਗੁਰਦੁਆਰਾ ਸਾਹਿਬ ਲੈ ਕੇ ਚੱਲੇ ਆ? ਬੋਲ ਰਹੇ ਸੀ ਕਿ ਤੁਹਾਨੂੰ ਹੋਰ ਵੀ ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰਾਉਣੇ ਹੈਗੇ। ਪਰ ਇੱਥੇ ਦੇਖਿਓ ਤੁਸੀਂ, ਬਾਰਿਸ਼ ਜ਼ੋਰ ਦੀ ਆ ਅਤੇ ਇੱਥੇ ਰਸਤੇ ਦੇ ਵਿੱਚ ਬਾਂਦਰ ਬੜੇ ਸੀਗੇ, ਬਹੁਤ ਜ਼ਿਆਦਾ ਬਾਂਦਰ ਨੇ। ਤੋ ਹਰਿਆਲੀ ਫੇਰ ਦੇਖੋ ਹੀ, ਹਰਿਆਲੀ ਕਿੰਨੀ ਹੈਗੀ ਰੋਡ ਦੇ ਆਲੇ ਦੁਆਲੇ, ਪਰ ਸਫਾਈ ਨਹੀਂ ਇੰਨੀ ਜਿੰਨੀ ਸਾਈਡਾਂ 'ਤੇ ਸਫਾਈ ਹੋਵੇ ਤਾਂ ਹੋਰ ਵੀ ਦਰਖਤ ਅੱਛੇ ਲੱਗਦੇ ਨੇ। ਸੁੱਕੇ ਦਰਖਤ ਨਹੀਂ ਕੱਟਦੇ ਵਿੱਚੋਂ, ਕੱਟ ਦੇਣ ਤਾਂ ਸਾਫ਼ ਸਾਫ਼ ਜਿਹੇ ਰਹੀ ਜਾਂਦੇ ਨੇ ਫਿਰ ਇਹ। ਇੱਧਰਲੀ ਸਾਈਡ 'ਤੇ ਬਾਂਦਰ ਬਹੁਤ ਸੀਗੇ, ਉਹ ਨੱਠ ਕੇ ਆਉਂਦੇ ਨੇ ਮੂਹਰੇ ਪਰ ਫਿਰ ਭੱਜ ਜਾਂਦੇ ਨੇ। ਅਤੇ ਹੁੰਦਾ ਹਰ ਇੱਕ ਨੂੰ ਹੁੰਦਾ ਗਾ ਕਿ ਗੱਡੀ ਦੇ ਥੱਲੇ ਨਾ ਜਾਣ, ਹਰ ਇੱਕ ਆਪਣੀ ਸਾਵਧਾਨੀ ਨਾਲ ਗੱਡੀ ਚਲਾਉਂਦਾ ਵਾ। ਅਤੇ ਤੁਸੀਂ ਫਿਰ ਦੇਖਿਓ, ਦੱਸਿਓ ਤੁਹਾਨੂੰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਿਸ ਤਰ੍ਹਾਂ ਦੇ ਲੱਗੇ। ਕਦੀ ਜਾਵਾਂਗੇ ਆਪਾਂ ਫਿਰ ਹੋਰ ਕਿਸੇ ਗੁਰਦੁਆਰਾ ਸਾਹਿਬ ਦੇ ਵਿੱਚ, ਜ਼ਰੂਰ ਵੀਡੀਓ ਬਣਾ ਕੇ ਲੈ ਕੇ ਆਵਾਂਗੇ, ਤੁਹਾਨੂੰ ਦਰਸ਼ਨ ਦਿਦਾਰੇ ਕਰਾਉਂਦੇ ਰਹਾਂਗੇ। ਬੜੀਆਂ ਸੋਹਣੀਆਂ ਰੋਡਾਂ ਸਾਫ਼ ਨੇ, ਰੋਡ ਸਾਫ਼ ਨੇ ਬਿਲਕੁਲ। ਜਿਹੜੇ ਦਰਖਤ ਸੁੱਕੇ ਨੇ ਉਹਨਾਂ ਨੂੰ ਨਹੀਂ ਕੱਟਦੇ ਇਹ, ਪਤਾ ਨਹੀਂ ਕਿਉਂ ਮਨ੍ਹਾ ਕੀਤਾ ਹੋਇਆ ਜਾਂ ਕੀ ਕੀ ਕੀਤਾ ਹੋਇਆ ਉਹਨਾਂ ਦਾ, ਅਤੇ ਇਸ ਲਈ ਕਰਕੇ। ਅਤੇ ਹੁਣ ਤੁਸੀਂ ਦੇਖੋ ਅੱਗੇ ਆਪਾਂ ਹੋਰ ਗੁਰਦੁਆਰਾ ਸਾਹਿਬ ਦੇ ਦਰਸ਼ਨ ਦਿਦਾਰੇ ਕਰਨ ਕਰਾਂਗੇ। ਸਾਈਡਾਂ ਦੇ ਉੱਪਰ ਜਾਲੀ ਲਾਈ ਆ, ਕੋਈ ਇੱਧਰ ਉੱਧਰ ਨਾ ਆਵੇ, ਜਾਂ ਤੁਸੀਂ ਮੰਨੋ ਕਿ ਬਹੁਤ ਜ਼ਿਆਦਾ ਪਸ਼ੂ ਬਹੁਤ ਘੁੰਮਦੇ ਹੁੰਦੇ ਨੇ। ਤੋ ਪਰ ਚੰਡੀਗੜ੍ਹ 'ਚ ਓਨੇ ਮੈਨੂੰ ਦਿਸੇ ਨਹੀਂ ਅਵਾਰਾ ਪਸ਼ੂ ਘੁੰਮਦੇ ਜਿੰਨੇ ਕਿ ਸਾਡੇ ਪੰਜਾਬ ਦੇ ਸ਼ਹਿਰਾਂ ਦੇ ਵਿੱਚ ਜਾਂ ਲਾ ਲਓ ਲੋਕ ਛੱਡ ਜਾਂਦੇ ਨੇ, ਇਸ ਤਰ੍ਹਾਂ ਦੇ ਪਸ਼ੂ ਘੁੰਮਦੇ ਹੋਏ। ਪਰ ਸਰਾਪ ਹੁੰਦਾ, ਪਾਪ ਹੁੰਦਾ ਜੇ ਦੁੱਧ ਪੀ ਕੇ ਪਸ਼ੂ ਨੂੰ ਛੱਡ ਦਿੰਦੇ ਆ। ਆਪਾਂ ਆ ਗਏ ਗੁਰਦੁਆਰਾ ਬੌਲੀ ਸਾਹਿਬ। ਇਹ ਗੁਰਦੁਆਰਾ ਬੌਲੀ ਸਾਹਿਬ ਆ, ਇਹ ਵੀ ਉੱਥੇ ਹੀ ਹੈਗਾ, ਚੰਡੀਗੜ੍ਹ ਦੇ ਵਿੱਚ ਹੀ ਆ ਬੌਲੀ ਸਾਹਿਬ ਗੁਰਦੁਆਰਾ। ਮੈਂ ਭੁੱਲ ਗਈ ਕਿਸ ਏਰੀਏ 'ਚ ਸੀਗਾ। ਤਾਂ ਇੱਥੇ ਵੀ ਬਾਬੇ ਵੀਡੀਓ ਤੋਂ ਮਨ੍ਹਾ ਕਰਦੇ ਨੇ, ਅਤੇ ਫਿਰ ਆਪਾਂ ਵੀ ਭਾਈ ਬਾਬਿਆਂ ਦੀ ਮੰਨੀ ਆ ਕਿ ਆਪਾਂ ਬਿਲਕੁਲ ਨਹੀਂ ਉਲੰਘਣਾ ਕਰਨੀ।